ਇਹ ਅੱਜ ਦੀ ਘਟਨਾ ਨਹੀਂ, ਕਈ ਸਾਲਾਂ ਤੋਂ ਹੀ ਇਸ ਤਰ੍ਹਾਂ ਚੱਲਦਾ ਆ ਰਿਹਾ ਹੈ ਕਿ ਜੋ ਬੱਚਾ ਅੰਮ੍ਰਿਤਧਾਰੀ ਹੈ, ਉਹਨੂੰ ਪੇਪਰ ਦੇ ਵਿੱਚੋਂ ਐਨ ਮੌਕੇ ਤੇ ਕੱਢ ਦਿੱਤਾ ਜਾਂਦਾ ਹੈ। ਇਹਦਾ ਮਕਸਦ ਕੀ ਹੈ? ਅਸਲੀ ਮਕਸਦ ਇਹਨਾਂ ਦਾ ਇਹ ਹੈ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਸਾਡੇ ਬੱਚੇ ਨੇ, ਉਹ ਸਿੱਖੀ ਸਰੂਪ ਦੇ ਨਾਲੋਂ ਦੂਰ ਹੋ ਜਾਣ, ਕਿਉਂਕਿ ਜੇ ਸਿੱਖੀ ਸਰੂਪ ਦੇ ਵਿੱਚ ਰਵਾਂਗੇ ਤਾਂ ਅਸੀਂ ਸਰਕਾਰੀ ਜੌਬ ਵਗੈਰਾ ਨਹੀਂ ਲੈ ਸਕਦੇ। ਬਹੁਤ ਵੱਡੀ ਸਾਜ਼ਿਸ਼ ਦੇ ਤਹਿਤ ਇਹ ਸਰਕਾਰਾਂ ਵੱਲੋਂ ਇਹ ਹਰਕਤ ਕੀਤੀ ਜਾ ਰਹੀ ਹੈ। ਇਹਨੂੰ ਜੇ ਅਸੀਂ ਨਿੱਕਾ ਜਿਹਾ ਲੈ ਕੇ ਸਮਝਦੇ ਹਾਂ ਵੀ ਛੋਟਾ ਜਿਹਾ ਕਾਰਜ ਹੈ, ਇਹ ਸਾਡੀ ਮੂਰਖਤਾ ਹੈ। ਇਹ ਹਜੇ ਵੀ ਫਿਰ ਸਿੱਖ ਕੌਮ ਹੈ ਜਿਹੜੀ, ਉਹ ਗਹਿਰੀ ਨੀਂਦ ਦੇ ਵਿੱਚ ਹੀ ਸੁੱਤੀ ਪਈ ਹੈ। ਤੇ ਸਾਨੂੰ ਇਸ ਟਾਈਮ ਜੇ ਅਸੀਂ ਨਾ ਜਾਗੇ ਤਾਂ ਗੁਰਮੁਖ ਪਿਆਰਿਓ, ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬੜਾ ਹੀ ਘਾਤਕ ਹੋਣਾ। ਸਾਡੀਆਂ ਨਸਲਾਂ ਤੱਕ ਖਤਮ ਕਰਨ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੀਆਂ ਨਸਲਾਂ ਹੀ ਖਤਮ ਕਰਨੀ ਹੈ, ਸਿੱਖੀ ਖਤਮ ਕਰਨ ਤੱਕ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਸਰਕਾਰਾਂ ਮਤ ਭੁਲੇਖਾ ਰੱਖਣ, ਜਿਵੇਂ ਵੀਰ ਜੀ ਹੁਣਾਂ ਨੇ ਕਿਹਾ ਕਿ ਇਹ ਜ਼ਰੂਰੀ ਨਹੀਂ ਕਿ ਲੱਖਾਂ ਦਾ ਇਕੱਠ ਆਵੇਗਾ ਤਾਂ ਹੀ ਕਾਰਵਾਈ ਹੋਣੀ ਹੈ। ਇੱਥੇ ਕੌਮ ਦਾ ਵਿੱਚੋਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨਦਿਆਂ ਹੋਇਆਂ ਕੋਈ ਇੱਕ ਸੂਰਮਾ ਵੀ ਖੜਾ ਹੋ ਗਿਆ ਤਾਂ ਕੌਮ ਦੀਆਂ, ਸਰਕਾਰ ਦੀਆਂ ਭਾਜੜਾਂ ਪੈ ਜਾਣੀਆਂ, ਗਲ 'ਚ ਗੂਠਾ ਦੇ ਦਿਆਂਗੇ।
ਬੋਲੇ ਸੋ ਨਿਹਾਲ।
ਇੱਕ ਵੀ ਸੂਰਮਾ। ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਸਮੇਂ ਸਿਰ ਆ ਜਿਹੜੀਆਂ ਕੋਝੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਸਿੱਖੀ ਨੂੰ ਢਾਹ ਲਾਉਣ ਦੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਨੂੰ ਰੋਕ ਦਿੱਤਾ ਜਾਵੇ। ਜਿਹੜੇ ਮਾੜੀ ਸੋਚ ਦੇ ਬੰਦੇ ਅਧਿਕਾਰ ਤੇ ਪਦਾਂ ਤੇ ਬਹਿ ਕੇ ਇਦਾਂ ਦੀ ਸੋਚ ਰੱਖਦੇ ਨੇ, ਵਿਤਕਰਾ ਕਰਦੇ ਨੇ, ਨਫ਼ਰਤ ਫੈਲਾਉਂਦੇ ਨੇ, ਇਹਨਾਂ ਦੇ ਨੱਕ ਦੇ ਵਿੱਚ ਨਕੇਲ ਪਾਈ ਜਾਵੇ ਤੇ ਨਹੀਂ ਤਾਂ ਸਿੱਖ ਕੌਮ ਜਾਣਦੀ ਹੈ ਕਿ ਇਹਨਾਂ ਦੇ ਗਲ 'ਚ ਗੂਠਾ ਕਿਵੇਂ ਦੇਣਾ ਹੈ ਤੇ ਨੱਕ 'ਚ ਨਕੇਲ ਕਿਵੇਂ ਪਾਉਣੀ ਹੈ। ਇਹ ਅਸੀਂ ਜਾਣਦੇ ਹਾਂ, ਸਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈ, ਸਾਨੂੰ ਕਲਾਸਾਂ ਲਵਾਉਣ ਦੀ ਲੋੜ ਨਹੀਂ ਹੈ, ਕਿਉਂਕਿ ਸਾਡੇ ਵੱਡੇ ਵਡੇਰਿਆਂ ਨੇ ਸਾਨੂੰ ਇਹੀ ਸਿਖਾਇਆ ਹੋਇਆ। ਸਿੱਖ ਕੌਮ ਕੁਰਬਾਨੀਆਂ ਹੀ ਜਾਣਦੀ ਹੈ। 90% ਜੇ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ ਜਾ ਸਕਦੀਆਂ ਨੇ ਤੇ ਅਸੀਂ 100% ਆਪਣੀ ਸਿੱਖੀ ਬਚਾਉਣ ਵਾਸਤੇ ਵੀ ਕੁਰਬਾਨੀਆਂ ਦੇ ਸਕਦੇ ਹਾਂ।
ਬੋਲੇ ਸੋ ਨਿਹਾਲ।
ਇਹੀ ਬੇਨਤੀ ਹੈ ਕਿ ਰੋਜ਼ਾਨਾ ਰੋਜ਼ਾਨਾ ਇਹ ਨਾ ਹੋਵੇ ਕਿ ਅੱਜ ਅਸੀਂ ਗੁੰਗਲੂਆਂ ਤੋਂ ਮਿੱਟੀ ਝਾੜੀ ਤੇ ਚਲੋ ਜੀ ਚਲੋ ਵਾਪਸ। ਇਹ ਨਾ ਸੋਚਿਓ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਇੱਕ ਰਸਤਾ ਤਿਆਰ ਕਰਕੇ ਜਾਓ ਤਾਂ ਕਿ ਕਕਾਰਾਂ ਵੱਲ, ਸਿੱਖੀ ਵੱਲ ਦੇਖਣ ਤੋਂ ਪਹਿਲਾਂ ਇਨਸਾਨ 100 ਵਾਰ, 1000 ਵਾਰ ਸੋਚੇ, ਨਹੀਂ, ਇਹਨਾਂ ਦੀ ਦਸਤਾਰ, ਇਹਨਾਂ ਦਾ ਕੜਾ, ਇਹਨਾਂ ਦੀ ਸਿੱਖੀ, ਇਹਨਾਂ ਦੀ ਕਿਰਪਾਨ ਵੱਲ ਉਂਗਲ ਨਹੀਂ ਕਰਨੀ। ਇਹ ਆਪਾਂ ਸਾਰੇ ਹੀ ਸਿੱਖਾਂ ਨੇ ਇਹ ਮਿਸਾਲ ਬਣਾ ਕੇ ਜਾਣੀ ਹੈ। ਇਹ ਮਿਸਾਲ ਤਾਂ ਹੀ ਬਣੂ, ਇਹ ਨਹੀਂ ਬਣਨੀ ਕਿ ਅਸੀਂ ਅੱਛਾ ਅੱਜ ਭਾਸ਼ਣ ਦੇ ਵਿੱਚ ਆਏ ਆ ਤੇ ਸੁਣਿਆ, ਚੱਲੀਏ ਘਰਾਂ ਨੂੰ, ਠੀਕ ਹੈ। ਨਹੀਂ, ਮਿਸਾਲਾਂ ਬਣਨਗੀਆਂ ਜਦੋਂ ਅਸੀਂ ਘਰ ਘਰ ਤੋਂ ਤੁਰਾਂਗੇ। ਜ਼ਰੂਰੀ ਨਹੀਂ ਕਿ ਨੌਜਵਾਨ ਹੀ, ਸਾਡੇ ਬੀਬੀਆਂ ਨੇ ਕਿਹੜਾ ਆਪਣੇ ਕੁਰਬਾਨੀਆਂ ਨਹੀਂ ਕੀਤੀਆਂ, ਇਤਿਹਾਸ ਗਵਾਹ ਹੈ। ਸਾਡੀਆਂ ਬੀਬੀਆਂ ਵੀ ਜੰਗਾਂ ਜੁੱਧਾਂ ਦੇ ਵਿੱਚ ਲੜਦੀਆਂ ਰਹੀਆਂ ਨੇ, ਹੱਕਾਂ ਦੀ ਲੜਾਈ ਸਾਡੀਆਂ ਬੀਬੀਆਂ ਨੇ ਵੀ ਲੜੀ ਹੈ। ਤੇ ਬੀਬੀਆਂ ਨੂੰ ਵੀ ਬੇਨਤੀ ਕਰਦੇ ਆ, ਘਰਾਂ ਦੇ ਵਿੱਚ ਸਿਰਫ ਰੋਟੀ ਪਾਣੀ ਬਣਾਉਣ ਤੱਕ ਸੀਮਤ ਨਾ ਕਰੋ, ਕਿਉਂਕਿ ਆਉਣ ਵਾਲੀ ਸਾਡੀ ਪੀੜ੍ਹੀ ਹੈ, ਉਹ ਖਤਰੇ ਦੇ ਵਿੱਚ ਹੈ ਤੇ ਉਸ ਨੂੰ ਖਤਰੇ ਦੇ ਵਿੱਚੋਂ ਕੱਢਣ ਵਾਸਤੇ ਅੱਜ ਸਾਨੂੰ ਸੜਕਾਂ ਤੇ ਉਤਰਨਾ ਪਵੇਗਾ, ਅੱਜ ਸਾਨੂੰ ਸਰਕਾਰ ਦੇ ਗਲ ਦੇ ਵਿੱਚ ਅੰਗੂਠਾ ਦੇਣਾ ਪਵੇਗਾ। ਇਹੀ ਮੈਂ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਆਪਾਂ ਜੁੜੀਏ, ਚਾਹੇ ਤਾਂ ਹੁਣੇ ਹੀ ਹੋ ਜੇ, ਜਿਵੇਂ ਸਾਰੇ ਵੀਰਾਂ ਨੇ ਕਿਹਾ ਵੀ ਹੁਣੇ ਟਾਈਮ ਲੈ ਕੇ ਹੁਣੇ ਸੀਐਮ ਦੇ ਹਾਊਸ ਜਾਣਾ ਹੋਵੇ, ਚਾਹੇ ਕੋਈ ਵੀ ਕਾਰਵਾਈ ਕਰਨੀ ਹੈ, ਸਾਰੀ ਰਾਤ ਜਾਗਣ ਨੂੰ ਤਿਆਰ ਹੈ, ਜੇਲ੍ਹਾਂ ਕੱਟਣ ਨੂੰ ਤਿਆਰ ਹੈ, ਕੁਝ ਵੀ ਕਰਨ ਨੂੰ ਤਿਆਰ ਹੈ, ਪਰ ਹੱਲ ਸਾਨੂੰ ਮਿਲਣਾ ਚਾਹੀਦਾ ਹੈ। ਜਿਸ ਉਮੀਦ ਦੇ ਨਾਲ ਅਸੀਂ ਆਏ ਹਾਂ, ਜੇ ਸਰਕਾਰ ਓਹਲੇ ਪੈਰੀਂ ਮੰਨਦੀ ਹੈ, ਬਾਹਲੀ ਵਧੀਆ ਗੱਲ ਹੈ, ਤੇ ਨਹੀਂ ਤਾਂ ਫਿਰ ਅਸੀਂ ਮਨਾਉਣਾ ਜਾਣਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।